ਰੇਟ ਅਗਰ ਇੰਨੇ ਘੱਟ ਰੱਖੇ ਹੋਏ ਆ, ਫਿਰ ਇਹ ਚੱਲਦਾ ਕਿਵੇਂ ਆ ਹਸਪੀਟਲ?
ਨੋ ਪ੍ਰੋਫਿਟ, ਓਨਲੀ ਸੇਵਾ। ਨਾ ਇਹਨੂੰ ਆਟੋ ਮੋਡ ਤੇ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨਾ ਇਹਨੂੰ ਮਤਲਬ ਇਹ ਸਿਰਫ ਸੰਗਤਾਂ ਦੀ ਡੋਨੇਸ਼ਨ ਨਾਲ ਇਹ ਹਸਪੀਟਲ ਚੱਲਦਾ। ਆਪ ਜੀ ਸਾਰਿਆਂ ਦੀ ਮਾਇਆ ਨਾਲ ਹੀ ਇਹ ਹਸਪੀਟਲ ਚੱਲਦਾ। ਕਿ ਸ਼ਾਹਰੁਖ ਖਾਨ ਦਾ ਡਾਇਲੌਗ ਨਹੀਂ ਸੀ, "जब आप किसी चीज़ को शिद्दत से चाहो तो सारी कायनात उसे पूरा करने के लिए जोर लगा देती है।" वही काम एक ਨੂਰ ਸੇਵਾ ਕੇਂਦਰ, ਏਕ ਨੂਰ ਨੇਕੀ ਦੇ ਹਸਪੀਟਲ ਚ ਹੋ ਰਿਹਾ। Within the reach of the common people, Aam Aadmi ਦੇ ਮਤਲਬ ਕਿ ਪਕੜ ਚ ਆ ਜੇ ਮੈਂ ਇਲਾਜ ਕਰਾ ਸਕਾਂ। ਜਿਵੇਂ ਕਿਸੇ ਦੀ ਹੱਡੀ ਟੁੱਟੀ, ਐਕਸੀਡੈਂਟ ਹੋਇਆ, ਪੰਜਾਹ ਸੱਠ ਹਜ਼ਾਰ ਤਾਂ ਚੈਰੀਟੇਬਲਸ ਵਿੱਚ ਆਮ ਲੱਗ ਜਾਂਦਾ। ਇਸ ਲਈ ਅਸੀਂ ਇਹਨੂੰ ਚੈਰੀਟੇਬਲ ਨਹੀਂ ਕਹਿੰਦੇ, ਨੇਕੀ ਦਾ ਹਸਪਤਾਲ ਹੈ। ਡਾਕਟਰਸ ਨੂੰ ਵੀ ਕਹਿੰਦੇ ਆ, ਤੁਸੀਂ ਆਪਣੇ ਪੈਸੇ ਪੂਰੇ ਲਓ, ਬਟ ਪੇਸ਼ੈਂਟਸ ਨੂੰ ਆਪਾਂ ਸਿਰਫ ਇੰਨੇ ਹੀ ਪੈਸੇ ਲੈਣੇ ਆ।
ਘੱਟ ਦੇਖ ਕੇ ਨਾ ਲੋਕ ਡਰ ਜਾਂਦੇ ਆ ਕਿ ਪਤਾ ਨਹੀਂ ਚੱਜ ਦਾ ਕਰਦੇ ਆ ਕਿ ਨਹੀਂ, ਇਹ ਸਵਾਲ ਜ਼ਰੂਰ ਹੁੰਦਾ ਹੈ।
ਕੋਈ ਵੀ ਡਾਕਟਰ ਇੱਥੇ ਐਮਬੀਬੀਐਸ ਐਮਡੀ ਤੋਂ ਥੱਲੇ ਨਹੀਂ ਹੈ। ਸਾਡੇ ਕੋਲ ਐਮਡੀ ਮੈਡੀਸਨ ਡਾਕਟਰ ਹੈਗੇ ਆ, ਸਾਡੇ ਕੋਲ ਨੈਫਰੋਲੋਜਿਸਟ ਹੈ, ਕਿਡਨੀ ਦੇ ਸੁਪਰ ਸਪੈਸ਼ਲਿਸਟ, ਸਾਡੇ ਕੋਲ ਹੱਡੀਆਂ ਦੇ ਐਮਬੀਬੀਐਸ ਐਮਐਸ ਡਾਕਟਰ ਹੈ। ਉਸ ਤੋਂ ਬਾਅਦ ਡਾਕਟਰ ਕੁਲਦੀਪ ਸਿੰਘ ਜੀ ਦਾ ਮੈਂ ਤੁਹਾਨੂੰ ਦੱਸਿਆ ਕਿ ਉਹ M S, F A C S, F R C S England ਤੋਂ ਪੜ੍ਹ ਕੇ ਆਏ ਹੋਏ ਆ, ਉਹ ਵੀ ਸਾਡੇ ਕੋਲ ਸਰਜਰੀਜ਼ ਕਰ ਰਹੇ ਆ। ਜਿਵੇਂ ਤੁਸੀਂ Dialysis ਦਾ ਨਾਂ ਲਿਆ ਸੀ ਨਾ, ਮਹੀਨੇ ਦਾ Dialysis ਦਾ ਖਰਚਾ ਤੀਹ ਤੋਂ ਚਾਲੀ ਹਜ਼ਾਰ ਰੁਪਈਆ ਪੈ ਜਾਂਦਾ ਆਮ ਪ੍ਰਾਈਵੇਟ ਹਸਪੀਟਲਸ ਦੇ ਵਿੱਚ। ਪਰ ਆਪਣੇ ਹਸਪੀਟਲ 'ਚ ਅਸੀਂ ਕਿਹਾ ਵੀ ਨਹੀਂ, ਇਹ ਕੰਮ ਨਹੀਂ ਹੋਣਾ ਚਾਹੀਦਾ ਨਾ, ਸਿਰਫ ਚਾਰ ਸੌ ਪੰਜਾਹ ਰੁਪਏ 'ਚ Dialysis ਹੁੰਦਾ। ਜਿਹੜਾ ਕਿ ਦੇ ਸਕਦਾ, ਜਿਹੜਾ ਨਹੀਂ ਦੇ ਸਕਦਾ ਉਹਦੇ ਲਈ ਫਿਰ ਇਨਕੁਆਇਰੀ ਸਿਸਟਮ ਹੈ। ਏਕ ਨੂਰ ਸੇਵਾ ਕੇਂਦਰ ਦੇ ਵਲੰਟੀਅਰ ਉਹਨਾਂ ਦੇ ਘਰਾਂ 'ਚ ਜਾ ਕੇ ਦੇਖਦੇ ਆ ਤੇ ਫਿਰ ਉਹਨਾਂ ਦੀ ਰਿਪੋਰਟ ਲਿੱਤੀ ਜਾਂਦੀ, ਵਾਕਈ ਨੀਡੀ ਨੇ, ਤੇ ਉਹਨਾਂ ਦਾ ਇਲਾਜ ਫ੍ਰੀ ਵੀ ਹੋ ਜਾਂਦਾ।
ਬਹੁਤ ਵੱਡੀ ਗੱਲ ਹੈ ਸਮਾਜ ਵਾਸਤੇ। ਜਿਹੜੇ ਨਹੀਂ ਪੇ ਕਰ ਸਕਦੇ, ਉਹਨਾਂ ਦਾ ਵੀ ਇਹ ਨਹੀਂ ਕਹਿੰਦੇ ਤੁਸੀਂ ਪੈਸੇ ਲਿਆਓ, ਇਹ ਟ੍ਰੀਟਮੈਂਟ ਕਰਨਗੇ, ਜੇ ਹੈਗਾ ਤਾਂ ਦੇ ਦਿਓ, ਨਹੀਂ ਤਾਂ ਫ੍ਰੀ ਹੈ।
ਅਸੀਂ ਇਸ ਹਸਪੀਟਲ ਦੀ ਜਿਹੜੀ ਫਾਰਮੇਸੀ ਹੈ ਕਿਸੇ ਨੂੰ ਨਹੀਂ ਦਿੱਤੀ, ਆਪਣੇ ਕੋਲੇ ਰੱਖੀ ਹੈ। ਉਹਦੇ 'ਚ ਅਸੀਂ ਐਮ ਆਰ ਪੀ ਨਹੀਂ ਯੂਜ਼ ਕਰਦੇ, ਜਿਹੜੀ ਕਾਸਟ ਪ੍ਰਾਈਸ ਹੈ। ਕਾਸਟ ਪ੍ਰਾਈਸ ਦੇ ਉੱਤੇ ਸਾਡੇ 'ਚੋਂ ਕੋਈ ਬੰਦਾ ਨਹੀਂ, ਜਿਹੜਾ ਸਾਡਾ ਅਕਾਊਂਟੈਂਟ, ਸਾਡੀ ਬੇਟੀ ਹੈ ਅਕਾਊਂਟੈਂਟ, ਉਹਨੇ ਪੰਦਰਾਂ ਵੀਹ ਪਰਸੈਂਟ ਪੱਚੀ ਪਰਸੈਂਟ ਦੇਖ ਕੇ, ਜਿਵੇਂ ਮੈਂ ਐਗਜ਼ਾਮਪਲ ਦਿੰਦਾ, ਜਿਵੇਂ ਤੀਹ ਰੁਪਏ ਦਾ ਪੱਤਾ, ਜੇ ਵੀਹ ਪਰਸੈਂਟ ਵੀ ਲਿੱਤਾ ਤੇ ਤੀਹ ਰੁਪਏ ਦੀ ਚੀਜ਼ ਛੇ ਰੁਪਏ ਉੱਤੇ ਲੱਗ ਗਏ, ਛੱਤੀ ਰੁਪਏ। ਉਹ ਛੇ ਰੁਪਏ ਆਪਰੇਟਿੰਗ ਐਕਸਪੈਂਸਸ ਆਪਣੇ ਫਾਰਮੇਸੀ ਦੇ ਖਰਚੇ ਕੱਢ ਲਏ, ਪਰ ਉਹਦੀ ਐਮ ਆਰ ਪੀ ਹੁੰਦੀ ਹੈ ਢਾਈ ਸੌ ਰੁਪਏ, ਉਹਦੀ ਐਮ ਆਰ ਪੀ ਹੁੰਦੀ ਹੈ ਤਿੰਨ ਸੌ ਰੁਪਈਆ। ਅਸੀਂ ਇਹਦੇ ਲਈ ਰੌਲਾ ਨਹੀਂ ਪਾ ਰਹੇ, ਅਸੀਂ ਤਾਂ ਕਹਿੰਦੇ ਜੋ ਆਵੇ ਸੋ ਰਾਜੀ ਜਾਵੇ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਅੱਜ ਤੁਹਾਨੂੰ ਇਹੋ ਜਿਹੇ ਹਸਪੀਟਲ ਲੈ ਕੇ ਆਏ ਆ ਜਿੱਥੋਂ ਦੀ ਤੁਸੀਂ ਰੇਟ ਲਿਸਟ ਸੁਣ ਕੇ ਹੀ ਹੈਰਾਨ ਰਹਿ ਜਾਓਗੇ, ਜਿੱਥੇ ਤੁਹਾਨੂੰ ਦੱਸ ਦਈਏ ਕਿ ਓਪੀਡੀ ਵਰਗੇ ਵੀਹ ਰੁਪਏ, Dialysis ਜਿੱਥੇ ਬਾਹਰ ਲੱਖਾਂ ਰੁਪਈਏ ਲੱਗ ਜਾਂਦੇ ਆ ਲੋਕਾਂ ਦੇ, ਇੱਥੇ ਤੁਹਾਨੂੰ ਦੱਸ ਦਈਏ ਸਾਢੇ ਚਾਰ ਸੌ ਦੇ ਵਿੱਚ Dialysis ਹੁੰਦੇ ਆ। ਹਸਪੀਟਲ ਦਾ ਨਾਮ ਤੁਹਾਨੂੰ ਦੱਸ ਦਈਏ ਏਕ ਨੂਰ ਨੇਕੀ ਦਾ ਹਸਪੀਟਲ ਹੈ।
ਹਸਪੀਟਲ ਦੀ ਲਿਸਟ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਲਿਸਟ ਬਹੁਤ ਘੱਟ ਰੇਟਾਂ ਦੇ ਵਿੱਚ ਹੈ, ਪਰ ਫੈਸਿਲਿਟੀਜ਼ ਪ੍ਰਾਈਵੇਟ ਹਸਪੀਟਲ ਨਾਲੋਂ ਕਿਤੋਂ ਘੱਟ ਨਹੀਂ ਹੈਗੀ। ਪ੍ਰਾਈਵੇਟ ਹਸਪੀਟਲ ਵਾਂਗੂ ਹੀ ਜਿਹੜਾ ਕਿ ਹਰ ਇੱਕ ਏ ਵਨ ਫੈਸਿਲਿਟੀਜ਼ ਦਿੱਤੀ ਜਾਂਦੀ ਹੈ। ਤਾਂ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ, ਆਪਾਂ ਜਾਣਦੇ ਹਾਂ ਕਿ ਆਖਿਰ ਇਹ ਰੇਟਾਂ ਦੀ ਲਿਸਟ ਕਿਵੇਂ ਲੱਗੀ, ਕਿਵੇਂ ਦਾ ਵਰਕਿੰਗ ਹੈਗੀ ਆ। ਤੇ ਏਕਨੂਰ ਨੇਕੀ ਦਾ ਹਸਪੀਟਲ, ਰੇਟ ਸੁਣ ਕੇ ਹੀ ਲੋਕ ਹੈਰਾਨ ਰਹਿ ਗਏ ਕਿ ਹਸਪੀਟਲ ਦੇ ਰੇਟ ਕਿਵੇਂ ਨੇ। ਤੇ ਰੇਟ ਅਗਰ ਇੰਨੇ ਘੱਟ ਰੱਖੇ ਹੋਏ ਆ, ਫਿਰ ਚੱਲਦਾ ਕਿਵੇਂ ਆ ਹਸਪੀਟਲ?
ਬੇਟਾ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਏਕਨੂਰ ਨੇਕੀ ਦਾ ਹਸਪੀਟਲ ਜਿਹੜਾ ਹੈ, ਇੱਕ ਐਨ ਜੀ ਓ ਏਕਨੂਰ ਸੇਵਾ ਕੇਂਦਰ ਹੈ, ਐਨ ਜੀ ਓ ਵੱਲੋਂ ਚਲਾਇਆ ਜਾ ਰਿਹਾ ਹਸਪੀਟਲ, ਜਿਹਦਾ ਇੱਕੋ ਮੋਟਿਵ ਹੈ, ਨੋ ਪ੍ਰੋਫਿਟ ਓਨਲੀ ਸੇਵਾ। ਨਾ ਇਹਨੂੰ ਆਟੋ ਮੋਡ ਤੇ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨਾ ਇਹਨੂੰ ਮਤਲਬ ਇਹ ਸਿਰਫ ਸੰਗਤਾਂ ਦੀ ਡੋਨੇਸ਼ਨ ਨਾਲ ਇਹ ਹਸਪੀਟਲ ਚੱਲਦਾ। ਆਪ ਜੀ ਸਾਰਿਆਂ ਦੀ ਮਾਇਆ ਨਾਲ ਹੀ ਇਹ ਹਸਪੀਟਲ ਚੱਲਦਾ। ਪੇਸ਼ੈਂਟਸ ਦੀ ਐਕਸਪਲੋਇਟੇਸ਼ਨ ਨਹੀਂ ਕਰਨੀ ਤੇ ਨਾ ਹੋਵੇ, ਇਹ ਸਾਡਾ ਮੇਨ ਮਕਸਦ ਹੈ ਇਸ ਹਸਪੀਟਲ ਦਾ।
ਪਹਿਲਾਂ ਹੀ ਲੋਕ ਬਿਮਾਰੀ ਦੇ ਨਾਲ ਤੰਗ ਹੁੰਦੇ ਆ, ਉੱਤੇ ਜਦੋਂ ਬਿੱਲ ਵੀ ਇਹੋ ਜਿਹਾ ਆ ਜਾਏ ਵੱਡਾ ਸਾਰਾ ਹਸਪੀਟਲ ਦਾ ਬਿੱਲ, ਉਹ ਹੋਰ ਜ਼ਿਆਦਾ ਤੰਗ ਕਰਦਾ ਹੈ।
ਦੇਖੋ, ਜਿਹੜੀ ਆਮ ਲੋਅਰ ਮਿਡਲ ਕਲਾਸ ਹੈ ਨਾ ਬੇਟਾ, ਉਹ ਤੇ ਮਿਡਲ ਕਲਾਸ ਹੈ, ਆਮ ਉਹਨਾਂ ਦੀ ਜਿਹੜੀ ਕਪੈਸਿਟੀ ਹੈ ਸੈਲਰੀਜ਼ ਦੀ, ਤਨਖਾਹਾਂ ਵਗੈਰਾ ਦਸ ਤੋਂ ਲੈ ਕੇ ਪੰਦਰਾਂ ਵੀਹ ਹਜ਼ਾਰ ਤੋਂ ਵੱਧ ਦੀ ਇਨਕਮ ਨਹੀਂ ਹੈ। ਤੇ ਤੁਸੀਂ ਸੱਚ ਦੱਸਾਂ ਤੇ ਸੱਠ ਤੋਂ ਸੱਤਰ ਪਰਸੈਂਟ ਆਫ ਪੋਪੂਲੇਸ਼ਨ ਦਸ ਤੋਂ ਵੀਹ ਹਜ਼ਾਰ ਰੁਪਏ ਮਹੀਨੇ ਦੀ ਜਿਹੜੀ ਕਿ ਆਮਦਨੀ ਵਾਲੇ ਆ। ਹੁਣ ਜਿਹਦੀ ਆਮਦਨੀ ਪੰਦਰਾਂ ਹਜ਼ਾਰ ਹੈ, ਵੀਹ ਹਜ਼ਾਰ ਹੈ, ਦਸ ਹਜ਼ਾਰ ਹੈ, ਬਾਰਾਂ ਹਜ਼ਾਰ ਹੈ, ਉਹਦਾ ਜੇ ਕੋਈ, ਜਿਵੇਂ ਤੁਸੀਂ Dialysis ਦਾ ਨਾਂ ਲਿਆ ਸੀ ਨਾ, ਮਹੀਨੇ ਦਾ Dialysis ਦਾ ਖਰਚਾ ਤੀਹ ਤੋਂ ਚਾਲੀ ਹਜ਼ਾਰ ਰੁਪਈਆ ਪੈ ਜਾਂਦਾ ਆਮ ਪ੍ਰਾਈਵੇਟ ਹਸਪੀਟਲਸ ਦੇ ਵਿੱਚ। ਪਰ ਆਪਣੇ ਹਸਪੀਟਲ 'ਚ ਅਸੀਂ ਕਿਹਾ ਵੀ ਨਹੀਂ, ਇਹ ਕੰਮ ਨਹੀਂ ਹੋਣਾ ਚਾਹੀਦਾ ਨਾ, ਸਿਰਫ ਚਾਰ ਸੌ ਪੰਜਾਹ ਰੁਪਏ 'ਚ Dialysis ਹੁੰਦਾ ਤੇ ਉਹਦਾ ਚਾਰ ਸੌ ਪੰਜਾਹ ਰੁਪਏ ਜਿਹੜਾ ਕਿ ਦੇ ਸਕਦਾ, ਜਿਹੜਾ ਨਹੀਂ ਦੇ ਸਕਦਾ ਉਹਦੇ ਲਈ ਫਿਰ ਇਨਕੁਆਇਰੀ ਸਿਸਟਮ ਹੈ। ਏਕਨੂਰ ਸੇਵਾ ਕੇਂਦਰ ਦੇ ਵਲੰਟੀਅਰ ਉਹਨਾਂ ਦੇ ਘਰਾਂ ਜਾ ਕੇ ਦੇਖਦੇ ਆ ਤੇ ਫਿਰ ਉਹਨਾਂ ਦੀ ਰਿਪੋਰਟ ਲਿੱਤੀ ਜਾਂਦੀ, ਵਾਕਈ ਨੀਡੀ ਨੇ, ਤੇ ਉਹਨਾਂ ਦਾ ਇਲਾਜ ਫ੍ਰੀ ਵੀ ਹੋ ਜਾਂਦਾ ਜੀ। ਤੇ ਇਸ ਤੋਂ ਇਲਾਵਾ ਇਸ ਹਸਪੀਟਲ 'ਚ ਕਾਫੀ ਸਾਰੇ ਜਿਹੜੇ ਕਿ ਆਪਰੇਸ਼ਨਸ ਹੋ ਰਹੇ ਨੇ, ਜਿਵੇਂ ਆਪ ਜੀ ਨੇ ਤੁਸੀਂ ਦੇਖਿਆ ਹੀ ਹੋਏਗਾ, ਤੇ ਪੰਦਰਾਂ ਹਜ਼ਾਰ ਤੋਂ ਪੱਚੀ ਹਜ਼ਾਰ ਰੁਪਏ ਦੇ ਵਿੱਚ ਸਾਰੇ ਹਸਪੀਟਲ ਹੈ, ਕੈਪਿੰਗ ਹੈ ਵੀਹ ਹਜ਼ਾਰ ਰੁਪਏ 'ਚ ਦੂਰਬੀਨ ਨਾਲ, ਲੈਪਰੋਸਕੋਪੀ ਨਾਲ। ਸਾਡੇ ਜਿਹੜੇ ਸੀਨੀਅਰ ਡਾਕਟਰ ਕੁਲਦੀਪ ਸਿੰਘ ਜੀ ਹੈ, ਡੀ ਐਮ ਸੀ ਤੋਂ ਰਿਟਾਇਰਡ ਡਾਕਟਰ ਹੈ, ਉਹ ਉਹ ਕਰ ਰਹੇ ਸਿਰਫ ਵੀਹ ਹਜ਼ਾਰ ਰੁਪਏ 'ਚ ਪੱਥਰੀ ਦਾ ਆਪਰੇਸ਼ਨ ਲੈਪ ਕੋਲੀ, ਤੇ ਉਹ ਬਾਹਰ ਚਾਲੀ ਪੰਜਾਹ ਹਜ਼ਾਰ ਰੁਪਏ 'ਚ ਹੈ। ਜਿਹੜਾ ਬੱਚੇਦਾਨੀ ਦੀ ਰਸੌਲੀ ਦਾ ਆਪਰੇਸ਼ਨ ਆ, ਬਾਹਰ ਸੱਠ ਸੱਤਰ ਹਜ਼ਾਰ ਲੱਗਦਾ, ਸਾਡੇ ਮੈਕਸਿਮਮ ਪੱਚੀ ਹਜ਼ਾਰ ਫਿਕਸ ਹੈ, ਉਹਦੇ ਤੋਂ ਡਾਕਟਰ ਥੱਲੇ ਕਰਾ ਸਕਦੇ ਆ, ਵਧਾ ਨਹੀਂ ਸਕਦੇ। ਮਤਲਬ ਕਿ ਅਸੀਂ ਉੱਥੇ ਕੋਸ਼ਿਸ਼ ਇਹੀ ਕੀਤੀ ਹੈ ਵੀ within the reach of the common people, Aam Aadmi ਦੇ ਮਤਲਬ ਕਿ ਪਕੜ ਚ ਆ ਜੇ ਮੈਂ ਇਲਾਜ ਕਰਾ ਸਕਾਂ। ਜਿਵੇਂ ਕਿਸੇ ਦੀ ਹੱਡੀ ਟੁੱਟੀ, ਐਕਸੀਡੈਂਟ ਹੋਇਆ, ਪੰਜਾਹ ਸੱਠ ਹਜ਼ਾਰ ਤਾਂ ਚੈਰੀਟੇਬਲਸ ਵਿੱਚ ਆਮ ਲੱਗ ਜਾਂਦਾ। ਇਸ ਲਈ ਅਸੀਂ ਇਹਨੂੰ ਚੈਰੀਟੇਬਲ ਨਹੀਂ ਕਹਿੰਦੇ, ਨੇਕੀ ਦਾ ਹਸਪਤਾਲ ਹੈ। ਡਾਕਟਰਸ ਨੂੰ ਵੀ ਕਹਿੰਦੇ ਆ ਤੁਸੀਂ ਆਪਣੇ ਪੈਸੇ ਪੂਰੇ ਲਓ, ਬਟ ਪੇਸ਼ੈਂਟਸ ਨੂੰ ਆਪਾਂ ਸਿਰਫ ਇੰਨੇ ਹੀ ਪੈਸੇ ਲੈਣੇ ਆ। ਸਤਾਰਾਂ ਹਜ਼ਾਰ ਰੁਪਏ ਤੋਂ ਵੀਹ ਹਜ਼ਾਰ ਰੁਪਏ ਦੇ ਵਿੱਚ ਵਿੱਚ ਅਸੀਂ ਜਿਹੜੇ ਕਿ ਹੱਡੀਆਂ ਟੁੱਟੀਆਂ ਦੇ ਆਪਰੇਸ਼ਨ ਹੈ ਉਹ ਹੋ ਰਹੇ ਆ। ਇਹ ਸਾਰਾ ਕਰਨ ਦੇ ਸਾਡਾ ਮਤਲਬ ਬਾਈ ਪੱਚੀ ਕੁ ਲੱਖ ਰੁਪਈਆ ਤਾਂ ਇਸ ਹਸਪੀਟਲ ਦੀ ਸੈਲਰੀਜ਼ ਦਾ ਹੀ ਖਰਚਾ, ਉਹ ਫਿਰ ਸਾਰੀ ਸੰਗਤ ਮਿਲ ਜੁਲ ਕੇ ਕਰ ਰਹੀ ਹੈ, ਐਕਸਪਲੋਇਟੇਸ਼ਨ ਨਹੀਂ ਹੈ। ਇੱਕ ਹੋਰ ਜਿਹੜੀ ਸਭ ਤੋਂ ਵੱਡੀ ਚੀਜ਼ ਹੈ, ਕੋਈ ਵੀ ਹਸਪੀਟਲ ਚੱਲਦਾ ਨਾ, ਉਹਦਾ ਇੰਜਨ ਹੁੰਦਾ ਲੈਬੋਰੇਟਰੀ ਤੇ ਦਵਾਈਆਂ, ਉਹਦੇ 'ਚ ਬਹੁਤ ਜ਼ਿਆਦਾ ਰੇਟਾਂ 'ਚ ਫਰਕ ਹੁੰਦਾ। ਆਪਣਾ ਹਿੰਦੁਸਤਾਨ ਦਾ ਸਿਸਟਮ ਆਪ ਜੀ ਸਾਰਿਆਂ ਨੂੰ ਪਤਾ ਬਈ ਐਮ ਆਰ ਪੀਜ਼ ਜੇ ਪੈਂਤੀ ਰੁਪਏ ਦਾ ਪੱਤਾ ਤੇ ਚਾਰ ਪੰਜ ਸੌ ਐਮ ਆਰ ਪੀ ਹੁੰਦੀ ਹੈ, ਕਿੰਨੇ ਲੈਸ ਕਰ ਲਓਗੇ? ਤੇ ਇਹ ਬੜੀ ਪਰੇਸ਼ਾਨੀ ਵਾਲੀ ਚੀਜ਼ ਹੈ ਆਮ ਬੰਦੇ ਲਈ, ਗਰੀਬ ਆਦਮੀ ਲਈ। ਉੱਥੇ ਅਸੀਂ ਵਰਕ ਕੀਤਾ। ਅਸੀਂ ਇਸ ਹਸਪੀਟਲ ਦੀ ਜਿਹੜੀ ਫਾਰਮੇਸੀ ਹੈ ਕਿਸੇ ਨੂੰ ਨਹੀਂ ਦਿੱਤੀ, ਆਪਣੇ ਕੋਲੇ ਰੱਖੀ ਹੈ। ਉਹਦੇ 'ਚ ਅਸੀਂ ਐਮ ਆਰ ਪੀ ਨਹੀਂ ਯੂਜ਼ ਕਰਦੇ, ਜਿਹੜੀ ਕੋਸਟ ਪ੍ਰਾਈਸ ਹੈ। ਕੋਸਟ ਪ੍ਰਾਈਸ ਦੇ ਉੱਤੇ ਸਾਡੇ 'ਚੋਂ ਕੋਈ ਬੰਦਾ ਨਹੀਂ, ਜਿਹੜਾ ਸਾਡਾ ਅਕਾਊਂਟੈਂਟ, ਸਾਡੀ ਬੇਟੀ ਹੈ ਅਕਾਊਂਟੈਂਟ, ਉਹਨੇ ਪੰਦਰਾਂ ਵੀਹ ਪਰਸੈਂਟ ਪੱਚੀ ਪਰਸੈਂਟ ਦੇਖ ਕੇ, ਜਿਵੇਂ ਮੈਂ ਐਗਜ਼ਾਮਪਲ ਦਿੰਦਾ, ਜਿਵੇਂ ਤੀਹ ਰੁਪਏ ਦਾ ਪੱਤਾ, ਜੇ ਵੀਹ ਪਰਸੈਂਟ ਵੀ ਲਿੱਤਾ ਤੇ ਤੀਹ ਰੁਪਏ ਦੀ ਚੀਜ਼ ਛੇ ਰੁਪਏ ਉੱਤੇ ਲੱਗ ਗਏ, ਛੱਤੀ ਰੁਪਏ। ਉਹ ਛੇ ਰੁਪਏ ਆਪਰੇਟਿੰਗ ਐਕਸਪੈਂਸਸ ਆਪਣੇ ਫਾਰਮੇਸੀ ਦੇ ਖਰਚੇ ਕੱਢ ਲਏ, ਪਰ ਉਹਦੀ ਐਮ ਆਰ ਪੀ ਹੁੰਦੀ ਹੈ ਢਾਈ ਸੌ ਰੁਪਏ, ਉਹਦੀ ਐਮ ਆਰ ਪੀ ਹੁੰਦੀ ਹੈ ਤਿੰਨ ਸੌ ਰੁਪਈਆ। ਕਈ ਵਾਰੀ ਨਾ ਪੇਸ਼ੈਂਟਸ ਦੂਜੇ ਹਸਪਤਾਲਾਂ ਚੋਂ ਲੈ ਕੇ ਆਉਂਦੇ ਆ ਨਾ ਵੀ ਪੰਜ ਸੌ ਸੱਤਰ ਰੁਪਏ ਦਾ ਇੰਜੈਕਸ਼ਨ ਹੈ ਜੀ, ਸਾਡੇ ਹਸਪੀਟਲ ਉਹ ਮਿਲਦਾ ਪੰਤਾਲੀ ਰੁਪਏ ਦਾ ਜਾਂ ਸੱਤਰ ਰੁਪਏ ਦਾ। ਉਹ ਵਿਚਾਰੇ
ਇੰਨਾ ਜ਼ਿਆਦਾ ਫਰਕ, ਕਿਉਂਕਿ ਸੌ ਰੁਪਏ ਦਾ ਵੀ ਨਹੀਂ ਡਿਫਰੈਂਟ, ਡਿਫਰੈਂਟ ਬਹੁਤ ਜ਼ਿਆਦਾ ਦੱਸ
ਇੰਨਾ ਡਿਫਰੈਂਸ ਹੈ
ਭੈਣ
ਰਹੇ
ਬਹੁਤ ਜ਼ਿਆਦਾ।
ਬੇਟਾ, ਇਹ ਇਹੀ ਚੀਜ਼ ਮਾਰ ਕਰ ਰਹੀ ਆ ਸਾਰੇ ਹਿੰਦੁਸਤਾਨ ਦੇ ਵਿੱਚ। ਤੇ ਮੇਰੀ ਬੇਨਤੀ ਸਿਰਫ ਇੰਨੀ ਕੁ ਹੈ ਵੀ ਅਸੀਂ ਇਹਦੇ ਲਈ ਰੌਲਾ ਨਹੀਂ ਪਾ ਰਹੇ, ਅਸੀਂ ਤਾਂ ਕਹਿੰਦੇ ਜੋ ਆਵੇ ਸੋ ਰਾਜੀ ਜਾਵੇ।
ਦਵਾਈਆਂ ਦੀ ਐਮ ਆਰ ਪੀ ਬਹੁਤ ਜ਼ਿਆਦਾ ਚੱਕੀ ਹੋਈ ਆ, ਜਿਹੜੀ ਕਿ ਇੰਨੀ ਨਹੀਂ ਹੈਗੀ ਜਿੰਨੀ ਕਿ ਮਤਲਬ ਹੋਣੀ ਚਾਹੀਦੀ ਆ।
ਰੇਟ ਚੱਕੇ ਵੇ ਆ ਬਾਹਰ।
ਇਹ ਸਿਰਫ ਡਾਕਟਰਾਂ ਨੇ ਲਿਖਾਈ ਹੋਈ ਆ, ਕਿਉਂਕਿ ਉਹਨਾਂ ਨੇ ਆਪਣੇ
ਚਲੋ ਬੇਸਿਕਲੀ ਆਪਾਂ ਆਪਣਾ ਜਿਹੜਾ ਮਕਸਦ ਹੈ, ਸਾਡਾ ਮਕਸਦ ਹੈ ਅਸੀਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰਨਾ, ਸਾਡਾ ਮਕਸਦ ਹੈ ਆਪਣੀ ਸੇਵਾ ਕਰਨੀ। ਆਪਾਂ ਆਪਣੀ ਸੇਵਾ ਕਰੀਏ।
ਸੇਵਾ ਕਰ।
ਇੱਥੇ ਜਿਹੜੇ ਵੀ ਤੁਸੀਂ ਵਾਰਡ ਦੀ ਵੀ ਮੈਂ ਕਹਾਂਗਾ ਤੁਹਾਨੂੰ ਫੁਟੇਜ ਲੈ ਕੇ ਦਿਖਾਓ, ਇੱਥੇ ਆਪਰੇਸ਼ਨਸ ਹੋ ਰਹੇ ਆ, ਇੱਥੇ Dialysis ਹੋ ਰਹੇ ਆ।
ਰੇਟ ਘੱਟ ਦੇਖ ਕੇ ਨਾ ਲੋਕ ਡਰ ਜਾਂਦੇ ਆ ਕਿ ਪਤਾ ਨਹੀਂ ਚੱਜ ਦਾ ਕਰਦੇ ਆ ਕਿ ਨਹੀਂ, ਇਹ ਸਵਾਲ ਜ਼ਰੂਰ ਹੁੰਦਾ।
ਨਹੀਂ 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 ਨਹੀਂ।
ਪਰ ਅਸੀਂ ਇੱਥੇ ਆ ਕੇ ਦੇਖਿਆ ਡਾਕਟਰਸ ਦੇ ਨਾਮ ਦੇ ਥੱਲੇ ਕੋਈ ਐਮ ਬੀ ਬੀ ਐਸ ਆ, ਕੋਈ ਐਮ ਡੀ ਆ, ਮਤਲਬ ਡਾਕਟਰਸ ਵੀ ਇੰਨੇ ਵੱਡੇ ਵੱਡੇ ਮਤਲਬ
ਬੇਟਾ ਇੱਥੇ ਕੋਈ ਵੀ ਡਾਕਟਰ ਇੱਥੇ M B B S M D ਤੋਂ ਥੱਲੇ ਨਹੀਂ ਹੈ। ਸਾਡੇ ਕੋਲ ਐਮ ਡੀ ਮੈਡੀਸਨ ਡਾਕਟਰ ਹੈਗੇ ਆ, ਸਾਡੇ ਕੋਲ ਨੈਫਰੋਲੋਜਿਸਟ ਹੈ, ਕਿਡਨੀ ਦੇ ਸੁਪਰ ਸਪੈਸ਼ਲਿਸਟ, ਸਾਡੇ ਕੋਲ ਹੱਡੀਆਂ ਦੇ M B B S M S doctor ਹੈ। ਉਸ ਤੋਂ ਬਾਅਦ ਡਾਕਟਰ ਕੁਲਦੀਪ ਸਿੰਘ ਜੀ ਦਾ ਮੈਂ ਤੁਹਾਨੂੰ ਦੱਸਿਆ ਕਿ ਉਹ M S, F A C S, F R C S England ਤੋਂ ਪੜ੍ਹ ਕੇ ਆਏ ਹੋਏ ਆ, ਉਹ ਵੀ ਸਾਡੇ ਕੋਲ ਸਰਜਰੀਜ਼ ਕਰ ਰਹੇ ਆ। ਸਾਡੇ ਕੋਲ ਡਾਕਟਰ ਸੋਬਤੀ ਹੈ ਜਿਹੜੇ ਕਿ M B B S M S ਹੈ, ਮਤਲਬ ਕਿ ਡਾਕਟਰ ਅਨੁਪਮਾ ਗੋਇਲ ਜੀ ਹੈ ਜਿਹੜੇ ਗਾਇਨੀਕੋਲੋਜਿਸਟ ਹੈ, she is also surgeon. ਤੋ ਮੈਂ ਸਿਰਫ ਗਾਇਨੀਕੋਲੋਜਿਸਟ ਹਾਂ।
ਪੀਡੀਆਟ੍ਰਿਕ 'ਚ ਬੱਚਿਆਂ ਦੇ ਡਾਕਟਰ ਹੈਗੇ ਆ। ਆਪ ਜੀ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਜਦੋਂ ਅਸੀਂ ਹਸਪੀਟਲ ਬਣਾਇਆ ਸੀ ਨਾ, ਤੇ ਲੋਕੀ ਕਹਿੰਦੇ ਸੀ ਵੀ ਯਾਰ ਐਡੀ ਦੂਰ ਹਸਪੀਟਲ ਆ, ਆਲਮਗੀਰ ਸਾਹਿਬ is outer periphery ਤੇ ਹੈ। ਪਰ ਜਦੋਂ ਮਾਲਕ ਦੀ ਬਖਸ਼ਿਸ਼ ਹੁੰਦੀ ਹੈ ਨਾ, ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਹੈ, ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਦੇ ਕੋਲ ਅਸੀਂ ਹੈਗੇ ਹਾਂ, ਤੇ ਗੁਰੂ ਸਾਹਿਬ ਦੀ ਥਾਪੜੇ ਸਦਕਾ, ਜਿਵੇਂ ਭਾਈ ਕਨ੍ਹਈਆ ਜੀ ਨੂੰ ਥਾਪੜਾ ਦਿੱਤਾ ਸੀ, ਉਵੇਂ ਏਕ ਨੂਰ ਦੀ ਟੀਮ ਨੂੰ ਗੁਰੂ ਸਾਹਿਬ ਨੇ ਥਾਪੜਾ ਦਿੱਤਾ। ਆਪ ਜੀ ਦੇਖ ਸਕਦੇ ਹੋ ਤੇ ਸਾਰੇ ਰਲ ਮਿਲ ਕੇ, ਮਤਲਬ ਹੁਣ ਡਾਕਟਰਾਂ ਦੇ ਸਾਨੂੰ ਸਾਡੇ ਆਪਣੇ ਆਫਿਸ 'ਚ ਬੈਠਣ ਦੀ ਜਗ੍ਹਾ ਨਹੀਂ ਹੈਗੀ, ਡਾਕਟਰਾਂ ਲਈ ਹੈਗੀ ਹੈ। ਤੇ ਡਾਕਟਰਸ ਓਵਰ ਹੈ, ਛੇ ਸੱਤ ਡਾਕਟਰ ਸਾਡੇ ਕੋਲ ਰੋਜ਼, ਸੱਤ ਅੱਠ ਡਾਕਟਰਸ ਹੁੰਦੇ ਆ।
ਸੇਵਾ ਨਿਭਾ ਰਹੇ ਹੋ,
ਸੇਵਾ ਮਾਲਕ ਨਹੀਂ ਆਪਣੀ, ਉਹਨਾਂ ਨੇ ਜੋ ਉਹਨਾਂ ਦੀ ਜਿਹੜਾ ਆਪਣਾ ਫੀਸ ਆ, ਉਹ ਚਾਰਜਸ ਅਸੀਂ ਪੂਰੇ। ਡਾਕਟਰਸ ਨੂੰ ਸਿਰਫ ਇਹੀ ਬੇਨਤੀ ਹੈ ਵੀ ਆਪਣਾ ਕੰਮ ਵਧੀਆ ਕਰਨ, ਬਸ ਮਕਸਦ ਹੈ।
ਵਧੀਆ ਕਰੋ, ਮਤਲਬ ਜੇ ਜਿਹੜਾ ਵੀ ਆਵੇ ਪੇਸ਼ੈਂਟ ਉਹ ਠੀਕ ਹੋ ਕੇ ਜਾਵੇ ਇੱਥੋਂ।
ਯੈਸ, ਇੱਕੋ ਮੋਟਿਵ ਹੈ ਸਾਡਾ। ਤੇ ਸਾਡੇ ਨਾਲ ਜਿਵੇਂ ਸਾਡੇ ਸੀਨੀਅਰ ਹੈ ਸਰ ਗੁਰਬਚਨ ਸਿੰਘ ਨੇ, ਜੇ ਨਾਲ ਦੀ ਬਿਲਡਿੰਗ ਤੁਸੀਂ ਦੇਖ ਰਹੇ ਹੋ ਬਣ ਰਹੀ ਹੈ, ਮਦਰ ਐਂਡ ਚਾਈਲਡ ਕੇਅਰ ਉੱਥੇ ਬਣਾਉਣਾ, ਨਾਲ ਨਿਊਰੋ ਸੈਂਟਰ ਬਣਾਉਣਾ। ਇਹ ਸਾਡੇ ਕੁਝ ਇਹੋ ਜਿਹੀਆਂ ਚੀਜ਼ਾਂ ਨੇ ਜਿੱਥੇ ਕਿ ਆਮ ਲੋਕਾਂ ਨੂੰ ਬਹੁਤ ਲੋੜ ਹੈ। ਜਿਵੇਂ ਕੋਈ ਨਿਊਰੋ ਦਾ ਕੋਈ ਪੇਸ਼ੈਂਟ ਹੋ ਜਾਏ, ਉਹਨਾਂ ਆਈ ਸੀ ਯੂ 'ਚ ਰੋਜ਼ ਦਾ ਪੱਚੀ ਤੀਹ ਹਜ਼ਾਰ ਰੁਪਇਆ ਬਣਦਾ। ਸਾਡਾ ਹੁਣ ਅਗਲਾ ਪ੍ਰੋਜੈਕਟ ਹੈ ਇੱਕ ਇਹੋ ਜਿਹਾ ਨਿਊਰੋ ਦਾ ਆਈ ਸੀ ਯੂ ਬਣਾਉਣਾ, ਨਿਊਰੋ ਦੇ ਡਾਕਟਰਸ ਅਸੀਂ ਲੱਭ ਰਹੇ ਹਾਂ, ਤਾਂ ਕਿ ਉਹ ਜਿਹੜਾ ਪੱਚੀ ਤੀਹ ਹਜ਼ਾਰ ਰੋਜ਼ ਦਾ ਖਰਚਾ ਨਾ, ਉਹ ਫਿਰ ਕਹਿੰਦੇ ਵੀ ਚੱਲ ਛੱਡ ਯਾਰ, ਪੇਸ਼ੈਂਟ ਨੂੰ ਛੱਡ ਦਿੰਦੇ ਆ। ਆਪਾਂ ਕਰੀਏ ਵੀ ਉਹਨੂੰ within the reach of common.
ਜ਼ਿਆਦਾਤਰ ਤੁਸੀਂ ਵੀ ਦੇਖੇ ਹੋਣਗੇ ਜਿਹੜੇ ਡਾਕਟਰਸ ਨੇ ਹਸਪੀਟਲ ਦੇ ਵਿੱਚ ਕੰਮ ਕਰਦੇ ਨੇ, ਉਸ ਤੋਂ ਬਾਅਦ ਉਹ ਕਹਿੰਦੇ ਨੇ ਜਿਹੜਾ ਟਾਈਮ ਬਚੇ ਅਸੀਂ ਪ੍ਰਾਈਵੇਟ ਆਪਣਾ ਕੰਮ ਕਰੀਏ, ਪਰ ਇੱਥੇ ਜੇ ਆ ਰਹੇ ਨੇ ਮਤਲਬ ਬਹੁਤ ਘੱਟ ਲੈਂਦੇ ਹੋਣਗੇ।
ਬੇਟਾ ਦੇਖੋ, ਜਦੋਂ ਔਰਾ ਹੁੰਦਾ ਹਰ ਜਗ੍ਹਾ ਦਾ ਨਾ, ਇੱਥੇ ਤਾਂ ਸਾਡੇ ਜਿਹੜੇ ਮੈਡੀਸਿਨ ਦੇ ਡਾਕਟਰਸ ਦੀ ਮੈਂ ਇੱਕ ਗੱਲ ਦੱਸਾਂ ਵੀ ਉਹ ਮੈਨੂੰ ਕਹਿੰਦੇ ਵੀ ਵੀਰ ਜੀ, ਉਹ ਨਾ ਪੇਸ਼ੈਂਟ ਹੈ, ਉਹਦੇ ਕੋਲ ਆਉਣ ਜਾਣ ਦੇ ਵੀ ਪੈਸੇ ਨਹੀਂ, ਪੰਜ ਸੌ ਰੁਪਇਆ ਕੋਲੋਂ ਦੇ ਦਿੰਦੇ ਆ, ਕਿਉਂਕਿ ਔਰਾ ਵਰਕ ਕਰਦਾ। ਜਦੋਂ ਪਤਾ ਵੀ ਮੈਂ ਮੈਨੇਜਮੈਂਟ ਅਸੀਂ ਸੇਵਾ ਕਰੀ।
ਉਹ ਸਾਨੂੰ ਦੇਖ ਕੇ ਉਹਨਾਂ ਦਾ ਵੀ ਮਨ ਕਰ ਰਿਹਾ ਹੁੰਦਾ ਵੀ ਅਸੀਂ ਵੀ ਕੋਈ ਸੇਵਾ ਕਰ ਲਈਏ, ਵੀ ਚੰਗੇ ਕੰਮ ਕਰ ਲਈਏ।
ਡਾਕਟਰ ਸੋਭੀ ਹੈਗੇ, ਕਈ ਡਾਕਟਰਸ,
ਇਫੈਕਟ ਪਾ ਰਹੀ ਆ ਤੁਹਾਡੀ ਸੇਵਾ।
ਡਾਕਟਰ ਕੁਲਦੀਪ ਸਿੰਘ, ਉਹ ਕਹਿੰਦੇ ਯਾਰ ਆ ਕੇ ਨਾ ਸਾਨੂੰ ਕਹਿ ਦੇਣ ਯਾਰ ਇਹਦੇ ਕੋਲ ਪੈਸੇ ਨਹੀਂ, ਇਹਦੀ ਫ੍ਰੀ ਕਰਨੀ ਹੈ ਸਰਜਰੀ। ਸੋ ਜਦੋਂ ਕੋਈ ਚੀਜ਼, ਉਹ ਇੱਕ ਸ਼ਾਹਰੁਖ ਖਾਨ ਦਾ ਡਾਇਲੌਗ ਨਹੀਂ ਸੀ, जब आप किसी चीज़ को शिद्दत से चाहो तो सारी कायनात उसे पूरा करने के लिए जोर लगा देती है। ਉਹੀ ਕੰਮ ਏਕ ਨੂਰ ਸੇਵਾ ਕੇਂਦਰ, ਏਕ ਨੂਰ ਨੇਕੀ ਦੇ ਹਸਪੀਟਲ 'ਚ ਹੋ ਰਿਹਾ। ਜਦੋਂ ਆਪਾਂ ਕੁਝ ਬੰਦੇ ਰਲ ਮਿਲ ਕੇ ਸੇਵਾ ਕਰ ਰਹੇ ਹਾਂ ਨਿਸਵਾਰਥ ਨਿਸ਼ਕਾਮਤਾ ਨਾਲ, ਇੱਥੇ ਕੋਈ ਵੀ ਪ੍ਰਧਾਨ ਨਹੀਂ, ਕੋਈ ਸਕੱਤਰ ਨਹੀਂ, ਸਾਰੇ ਅਸੀਂ ਵਲੰਟੀਅਰ ਹਾਂ, ਸੇਵਾਦਾਰ ਹਾਂ, ਉਹ ਮਾਲਕ ਦੇ ਬੱਚੇ ਹਾਂ। ਗੁਰੂ ਨਾਨਕ ਦੇ ਨਾ ਇੱਕ ਹੁਕਮ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਵੰਡ ਛਕ ਦੇ ਵਿੱਚ ਆਂਦਾ ਵਾ। ਬੇਨਤੀ ਆਪ ਜੀ ਦੇ ਇਸ ਚੈਨਲ ਰਾਹੀਂ ਸਾਰੀ ਸੰਗਤ ਨੂੰ, ਸਮਾਂ ਬਹੁਤ ਘੱਟ ਆ, ਆਪਣਾ ਆਪਣਾ ਜੀਵਨ ਆਪਾਂ ਸਾਰੇ ਗੁਜ਼ਰ ਜਾਣਾ ਤੇ ਕਦੋਂ ਸਵਾਸ ਖਤਮ ਹੋ ਜਾਣੇ ਪਤਾ ਹੀ ਨਹੀਂ ਲੱਗਣਾ।
ਪਤਾ ਨਹੀਂ
ਕਿਉਂ ਜੀ? ਅਖੀਰਲਾ ਸਵਾਸਾਂ ਤੋਂ ਪਹਿਲਾਂ ਕਹਿੰਦੇ ਨਾ, मरने से पहले जीना सीख ले। ਇਹ ਏਕ ਨੂਰ ਸੇਵਾ ਕੇਂਦਰ ਇੱਕ ਪਲੇਟਫਾਰਮ ਹੈ, ਆਓ ਆਪਾਂ ਸਾਰੇ ਰਲ ਕੇ ਇਹਨੂੰ ਜੀ ਲਈਏ।
ਕਿੰਨਾ ਟਾਈਮ ਹੋ ਗਿਆ ਹਸਪੀਟਲ ਨੂੰ?
ਇਹ ਹਸਪੀਟਲ ਪਹਿਲੀ ਜਨਵਰੀ ਦੋ ਹਜ਼ਾਰ ਬਾਈ ਚ ਸ਼ੁਰੂ ਹੋਇਆ ਸੀ ਜੀ, ਹੁਣ ਢਾਈ ਕੁ ਸਾਲ ਹੋ ਗਏ ਹੈ।
ਤੇ ਫੰਡਿੰਗ ਦਾ ਮਤਲਬ ਹੈਲਪ ਦਾ ਲੋਕਾਂ ਤੋਂ ਘਟਿਆ ਤਾਂ ਨਹੀਂ ਕਦੀ?
ਨਹੀਂ, ਕੋਈ ਨਹੀਂ, ਚੱਲੀ
ਉਹ ਕਹਿੰਦੇ ਨੇ ਉਹ
ਜਮਾਂ ਹੀ ਨਹੀਂ।
ਬਿਲਕੁਲ ਨਹੀਂ।
<laughs>
ਤਦੇ ਹੀ ਤਾਂ ਅਸੀਂ ਵਧੀ ਜਾਂਦੇ ਹਾਂ, ਹੋਰ ਸਾਡਾ ਹੌਸਲਾ ਵੱਧ ਜਾਂਦਾ ਵੀ ਸਾਨੂੰ ਲੋਕ ਸਾਡੇ ਨਾਲ।
ਦੋ ਢਾਈ ਸਾਲ ਦੇ ਵਿੱਚ ਮਤਲਬ ਕਦੀ ਕਮੀ ਨਹੀਂ ਆਈ, ਜਿਵੇਂ ਡੋਨੇਸ਼ਨਸ ਪੂਰੀ ਆ ਰਹੀ ਹੈ।
ਨਹੀਂ ਕੰਮ ਨਹੀਂ ਕਦੇ ਕਦੇ ਸਾਡਾ ਕੰਮ ਰੁਕਿਆ ਨਹੀਂ, ਸਮਾਂ ਵੱਧ ਰਿਹਾ ਡੇ ਬਾਈ ਡੇ। ਅਸੀਂ ਹੋਰ ਅੱਗੇ ਉਹਦਾ ਕੰਮ ਆ ਸਾਡਾ ਥੋੜ੍ਹਾ, ਮਾਲਕ ਦਾ ਕੰਮ ਆ, ਅਸੀਂ ਉਹਦਾ ਕੰਮ ਸਮਝਦੇ ਹਾਂ, ਇਹ ਪਰਮਾਤਮਾ ਦਾ ਕੰਮ ਆ।
ਇਹ ਗੁਰੂ ਨਾਨਕ ਦਾ ਕੰਮ ਹੈ, ਇਹ ਗੁਰੂ ਨਾਨਕ ਦੀ ਸੇਵਾ ਹੈ। ਇਹ ਕਿੱਥੋਂ ਘਟ ਜੂਗੀ ਪੁੱਤਰ? ਇਹ ਤਾਂ ਮਾਲਕ ਨੇ ਹੋਰ ਚੜ੍ਹਦੀ ਕਲਾ 'ਚ ਰੱਖਣੇ ਰੱਖਣਾ।
ਐਵੇਂ ਥੋੜ੍ਹਾ ਅਸੀਂ ਨਾਲ ਦੀ ਹੋਰ ਬਣਾਉਣ ਲੱਗ ਗਏ, ਜੇ ਸਾਡਾ ਹੌਸਲਾ ਵਧੀ ਜਾਂਦਾ ਤੇ ਅਸੀਂ ਥੋੜ੍ਹਾ ਜਿਹਾ।
ਹਾਂ
ਔਰ ਬਿਲਕੁਲ ਆਲਮਗੀਰ ਸਾਹਿਬ ਦੇ ਬਿਲਕੁਲ ਨਾਲ ਹੈ।
ਜੀ ਜੀ ਕਲਗੀਧਰ ਪਾਤਸ਼ਾਹ ਜੀ ਦਾ ਨਾ ਇੱਕ ਫਰਮਾਨ ਹੈ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇਹ ਤੁਸੀਂ ਮੈਂ ਕਹਾਂਗਾ, ਆਹ ਦੇਖੋ, ਇਹ ਏਕ ਨੂਰ ਦਾ ਸਿਸਟਮ ਕਿਸੇ ਡੋਨਰ ਨੇ ਲਾਇਆ, ਇੱਕ ਓੰਕਾਰ ਰਾਮ, ਓੰਕਾਰ ਵਾਹਿਗੁਰੂ ਅੱਲਾ। ਇਹ ਵੇ ਏਕ ਨੂਰ ਜਿੱਥੇ ਆ ਕੇ ਸ
ਅੱਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਇੱਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ।
ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਕਾ ਭਰਮ ਨ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ, ਰਵ ਰਹਿਆ ਸਭਨੀ ਜਾਈ।
ਖਲਕ ਮੇ ਖਲਕ ਮੇ ਖਲਕ।
ਉਹ ਪਰਮੇਸ਼ਰ ਆਪਣੀ ਦੁਨੀਆ 'ਚ ਆ ਦੇਖੋ, ਆ ਪਰਮੇਸ਼ਰ ਸਾਨੂੰ ਇਹਨਾਂ 'ਚ ਕਿਉਂ ਨਹੀਂ ਨਜ਼ਰ ਆਉਂਦਾ ਯਾਰ? ਇਹ ਅੱਜ ਦੇਖੋ, ਅੱਜ ਰਾਸ਼ਨ ਵੰਡ ਸਮਾਰੋਹ ਹੈ, ਉਹ ਕਿੱਥੋਂ ਕਿੱਥੋਂ ਆਉਂਦੇ ਆ, ਆਪ ਜੀ ਦੇਖ ਰਹੇ ਹੋ, ਰਾਸ਼ਨ ਲੈਣ ਵਾਸਤੇ, ਆਪਣਾ ਇਲਾਜ ਕਰਾਉਣ ਵਾਸਤੇ। ਅਸੀਂ ਮੂਰਤੀਆਂ ਤੇ ਤਾਂ ਪੈਸੇ ਲਾਈ ਜਾਂਦੇ ਆ, ਮਹਿਲਾਂ ਤੇ ਪੈਸੇ ਲਾਈ ਜਾਂਦੇ ਆ, ਜਿਨ੍ਹਾਂ ਨੂੰ ਲੋੜ ਹੈ ਯਾਰ, ਇਹਨਾਂ ਨੂੰ ਸੰਭਾਲ ਲਈਏ, ਪਰਮਾਤਮਾ ਦੀ ਖੁਸ਼ੀ ਮਿਲਦੀ ਹੈ। ਦੇਖੋ, ਆਪਾਂ ਕਿਸੇ ਦਾ ਪਤਾ ਕਰਨ ਜਾਈਏ ਨਾ, ਕਿਸੇ ਪਰਿਵਾਰ ਦਾ ਤੇ ਪਤਾ ਕਰਨ ਜਾਈਏ, ਤੇ ਉਹ ਬੜੇ ਖੁਸ਼ ਹੁੰਦੇ ਆ ਬਈ ਪਰਿਵਾਰ ਵਾਲੇ ਵੀ ਮੇਰੇ ਬੱਚੇ ਦਾ ਪਤਾ ਕਰਨਾ ਹੈ। ਤੇ ਜੇ ਕਿਸੇ ਹਸਪਤਾਲ 'ਚ ਜਾ ਕੇ ਕਿਸੇ ਅਨਨੋਨ ਮਰੀਜ਼ ਦੀ ਤੁਸੀਂ ਜਦੋਂ ਸੇਵਾ ਕਰਦੇ ਹੋ, ਕਿਸੇ ਲਵਾਰਸ ਦੀ ਜਿਹਦਾ ਕੋਈ ਨਹੀਂ ਹੈਗਾ, ਉਹਦਾ ਹੱਥ ਫੜਦੇ ਹੋ, ਕਿਸੇ ਦਾ ਆਪਰੇਸ਼ਨ ਕਰਾਉਂਦੇ ਹੋ, ਕਿਸੇ ਨੂੰ ਦਵਾਈਆਂ ਦੇ ਦਿੰਦੇ ਹੋ, ਤੇ ਫਿਰ ਕੀ ਹੁੰਦਾ? ਉਹ ਮਾਲਕ ਖੁਸ਼ ਹੁੰਦਾ, ਮਾਲਕ ਸ਼ਾਬਾਸ਼ੀ ਦਿੰਦਾ, ਕਿਉਂਕਿ ਉਹਦੇ ਬੱਚਿਆਂ ਦੀ ਬਾਂਹ ਤੁਸੀਂ ਫੜੀ, ਉਹ ਤੁਹਾਡੀ ਬਾਂਹ ਫੜੇਗੀ। Thank you ਬੇਟਾ।
ਤਾਂ ਇਹ ਹਸਪੀਟਲ ਹੈ, ਰੇਟ ਬਹੁਤ ਘੱਟ ਨੇ, ਪਰ ਡਾਕਟਰਸ ਬਿਲਕੁਲ ਏ ਵਨ, ਉਹਨਾਂ ਦੇ ਵੱਲੋਂ ਫੈਸਿਲਿਟੀਜ਼ ਦਿੱਤੀ ਜਾਂਦੀ ਹੈ। ਕੁਆਲੀਫਾਈਡ ਡਾਕਟਰਸ ਨੇ, M B B S, M D doctors ਇੱਥੇ ਉਹਨਾਂ ਦੇ ਵੱਲੋਂ ਇਲਾਜ ਕੀਤਾ ਜਾਂਦਾ ਹੈ, ਪਰ ਰੇਟ ਬਹੁਤ ਸਸਤੇ ਨੇ। ਤਾਂ ਬਹੁਤ ਵਧੀਆ ਇਹਨਾਂ ਵੱਲੋਂ ਸੇਵਾ ਨਿਭਾਈ ਜਾਂਦੀ ਹੈ। ਜਿਸ ਤਰ੍ਹਾਂ ਗੱਲਬਾਤ ਵੀ ਕੀਤੀ ਹੈ, ਅਗਰ ਕਿਸੇ ਕੋਲ ਪੈਸੇ ਵੀ ਨਹੀਂ ਹੈਗੇ ਤਾਂ ਫ੍ਰੀ ਦੇ ਵਿੱਚ ਵੀ ਇਲਾਜ ਕਰ ਦਿੱਤਾ ਜਾਂਦਾ ਹੈ। ਜ਼ਰੂਰੀ ਨਹੀਂ ਅਗਰ ਤੁਹਾਡੇ ਕੋਲ ਪੈਸੇ ਅਗਰ ਨਹੀਂ ਹੈਗੇ, ਕਿਸੇ ਦੀ ਮਜਬੂਰੀ ਹੁੰਦੀ ਹੈ, ਪੈਸੇ ਨਹੀਂ ਹੈਗੇ, ਕਈ ਇਲਾਜ ਨਹੀਂ ਕਰਵਾ ਸਕਦੇ। ਰੇਟ ਬਹੁਤ ਘੱਟ ਨੇ, ਪਰ ਜੇਕਰ ਉਨੇ ਵੀ ਪੈਸੇ ਨਹੀਂ ਹੈ ਤਾਂ ਇਹਨਾਂ ਦੇ ਵੱਲੋਂ ਖਾਲੀ ਹੱਥ ਨਹੀਂ ਭੇਜਿਆ ਜਾਂਦਾ, ਇਲਾਜ ਉਹਨਾਂ ਦਾ ਫ੍ਰੀ ਦੇ ਵਿੱਚ ਕਰ ਦਿੱਤਾ ਜਾਂਦਾ ਹੈ। ਇਹ ਇਹ ਤਸਵੀਰ, ਇਹ ਸੋਹਣੀ ਤਸਵੀਰ ਹੈ ਪੰਜਾਬ ਦੀ, ਇਹ ਸੋਹਣੀ ਤਸਵੀਰ ਹੈ ਪੰਜਾਬੀਆਂ ਦੀ, ਜਿੱਥੇ ਹਰ ਕੋਈ ਜਿਹੜਾ ਇੱਥੇ ਆ ਕੇ ਆਪਣਾ ਜਿਹੜੀ ਮਜਬੂਰੀ ਆ, ਉਹ ਕਿਸੇ ਦਾ ਮਜਬੂਰੀ ਦਾ ਫਾਇਦਾ ਨਹੀਂ ਚੱਕਦੇ, ਬਹੁਤ ਕਹਿੰਦੇ ਨੇ ਤਾਂ, ਪਰ ਕਿਸ ਤਰ੍ਹਾਂ ਇੱਥੇ ਮਜਬੂਰੀ ਦੇ ਵਿੱਚ ਜਿਹੜੇ ਲੋਕ ਆਉਂਦੇ ਨੇ ਉਹਨਾਂ ਖਾਲੀ ਹੱਥ ਨਹੀਂ ਜਾਂਦੇ। ਇਹਨਾਂ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ, ਬਹੁਤ ਸੋਹਣੀ ਸੇਵਾ, ਹਸਪਤਾਲ ਦੀ ਸੇਵਾ, ਜਿੱਥੇ ਬਹੁਤ ਥੋੜ੍ਹੇ ਪੈਸਿਆਂ ਦੇ ਵਿੱਚ ਵਧੀਆ ਇਲਾਜ ਹੁੰਦਾ, ਏ ਵਨ ਜਿਹੜਾ ਕਿ ਇਲਾਜ ਹੁੰਦਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦੇ ਰੇਟ ਤੁਸੀਂ ਦੇਖ ਲਓ, ਬਹੁਤ ਘੱਟ ਰੇਟ ਨੇ। ਜਿਹੜੇ ਬਾਹਰ ਪੰਜਾਹ ਸੱਠ ਹਜ਼ਾਰ ਰੁਪਈਆ ਲੱਗਦਾ, ਤੇ ਸਿਰਫ ਪੰਦਰਾਂ ਵੀਹ ਹਜ਼ਾਰ ਦੇ ਵਿੱਚ ਹੀ ਵਧੀਆ ਜਿਹੜਾ ਕਿ ਆਪਰੇਸ਼ਨ ਹੁੰਦਾ ਹੈ। ਔਰ ਉਹ ਵੀ ਆਪਰੇਸ਼ਨ ਤੁਹਾਨੂੰ ਦੱਸ ਦਈਏ, ਜਿਹੜੇ ਇੰਗਲੈਂਡ ਤੋਂ ਪੜ੍ਹ ਕੇ ਆਏ ਨੇ ਜਾਂ ਬਹੁਤ ਵੱਡੇ ਵੱਡੇ ਹਸਪੀਟਲ ਦੇ ਵਿੱਚ ਕੰਮ ਕਰਦੇ, ਉਹ ਡਾਕਟਰ ਇਹ ਸਰਜਰੀ ਕਰਨੇ। ਕੋਈ ਮਾਮੂਲੀ ਡਾਕਟਰ ਨਹੀਂ, ਬਹੁਤ ਵੱਡੇ ਵੱਡੇ ਡਾਕਟਰ ਜਿਹੜੇ ਕਿ ਕੁਆਲੀਫਾਈਡ ਡਾਕਟਰਸ ਇਹ ਸਰਜਰੀ ਕਰਦੇ ਆ। ਤਾਂ ਜਿਸ ਤਰ੍ਹਾਂ ਤੁਹਾਨੂੰ ਸ਼ੁਰੂਆਤ 'ਚ ਹੀ ਕਹਿਤਾ ਸੀ, ਏਕਨੂਰ ਨੇਕੀ ਦਾ ਹਸਪਤਾਲ ਜਿੱਥੇ ਇਲਾਜ ਜਿਹੜਾ ਕਿ ਬਹੁਤ ਸਸਤਾ ਹੁੰਦਾ ਹੈ ਪਰ ਫੈਸਿਲਿਟੀਜ਼ ਏ ਵਨ ਦਿੱਤੀ ਜਾਂਦੀ ਹੈ, ਕਿਸੇ ਪ੍ਰਾਈਵੇਟ ਹਸਪੀਟਲ ਨਾਲੋਂ ਘੱਟ ਨਹੀਂ। ਤਾਂ ਉਸ ਦੀਆਂ ਤਸਵੀਰਾਂ ਤੁਹਾਨੂੰ ਸਿੱਧੀ ਦਿਖਾ ਰਹੀ ਹਾਂ। ਤੁਸੀਂ ਇਹ ਵਾਰਡ ਦੇਖ ਸਕਦੇ ਹੋ, ਕਿੰਨਾ ਹਾਈਜੀਨ ਜਿਹੜਾ ਕਿ ਰੱਖਿਆ ਹੋਇਆ, ਕੋਈ ਨਹੀਂ ਕਿ ਗੰਦ ਜਾਂ ਸਾਫ਼ ਸਫਾਈ ਨਹੀਂ ਹੋ ਰਹੀ। ਤੁਸੀਂ ਦੇਖ ਸਕਦੇ ਹੋ ਖੁਦ ਤਸਵੀਰਾਂ ਦੇ ਵਿੱਚ ਏਸੀ ਲੱਗੇ ਹੋਏ ਆ, ਵਾਰਡ ਤੁਸੀਂ ਦੇਖ ਸਕਦੇ ਹੋ ਪੂਰਾ ਸਾਫ਼ ਸੁਥਰਾ ਹੈ। ਔਰ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਸੀ ਕਿ ਏ ਵਨ ਫੈਸਿਲਿਟੀਜ਼, ਤਾਂ ਉਸਦੀ ਤਸਵੀਰਾਂ ਤੁਹਾਨੂੰ ਲਾਈਵ ਜਿਹੜੀ ਕਿ ਦਿਖਾ ਰਹੇ ਹਾਂ ਕਿ ਇਹ ਤਸਵੀਰਾਂ ਨੇ ਇਸ ਹਸਪੀਟਲ ਦੀ, ਜਿੱਥੇ ਇਲਾਜ ਤਾਂ ਬਹੁਤ ਘੱਟ ਰੇਟਾਂ ਦੇ ਵਿੱਚ ਹੁੰਦਾ, ਪਰ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ ਪੇਸ਼ੈਂਟਸ ਦੀ ਹੈਲਥ ਦੇ ਨਾਲ। ਬਿਲਕੁਲ ਜਿਹੜਾ ਕਿ ਸਾਫ਼ ਸੁਥਰਾ ਇੱਥੇ ਤੁਸੀਂ ਦੇਖ ਸਕਦੇ ਹੋ ਪੇਸ਼ੈਂਟਸ ਦਾ ਜਿਹੜਾ ਕਿ ਇਲਾਜ ਚੱਲ ਰਿਹਾ ਹੈ। ਡਾਕਟਰਸ ਜਿਹੜੇ ਕਿ ਬਿਲਕੁਲ ਕੁਆਲੀਫਾਈਡ ਡਾਕਟਰਸ ਦੇ ਵੱਲੋਂ ਜਿਹੜਾ ਕਿ ਇਹਨਾਂ ਦੀ ਇਲਾਜ ਕੀਤਾ ਜਾਂਦਾ, ਇਹਨਾਂ ਦੀ ਸਰਜਰੀ ਕੀਤੀ ਜਾਂਦੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਏਸੀ ਵੀ ਬਿਲਕੁਲ ਔਨ ਨੇ, ਬਿਲਕੁਲ ਸਾਫ਼ ਸੁਥਰਾ ਹੈ। ਇੱਦਾਂ ਲੱਗ ਰਿਹਾ ਕਿ ਇਹ ਕੋਈ ਐਨ ਜੀ ਓ ਦੇ ਵੱਲੋਂ ਨਹੀਂ ਜਾ ਰਿਹਾ ਜਾਂ ਕੁਛ ਚੈਰੀਟੇਬਲ ਨਹੀਂ ਹੈ, ਕੋਈ ਪ੍ਰਾਈਵੇਟ ਨਹੀਂ ਹੈ। ਤੁਹਾਨੂੰ ਦੱਸ ਦਈਏ ਇੱਕ ਜਿਹੜਾ ਕਿ ਏਕਨੂਰ ਨੇਕੀ ਦਾ ਹਸਪੀਟਲ ਜਿਹੜਾ ਕਿ ਐਨ ਜੀ ਓ ਵੱਲੋਂ ਡੋਨੇਸ਼ਨਸ ਜਿਹੜੇ ਕਿ ਲੋਕ ਦੇ ਰਹੇ ਨੇ, ਉਹਨਾਂ ਦੇ ਨਾਲ ਜਿਹੜਾ ਕਿ ਇਹ ਲੋ ਇਲਾਜ ਚੱਲ ਰਿਹਾ ਇਹਨਾਂ ਦਾ। ਤਾਂ ਡੋਨੇਸ਼ਨਸ ਬਿਲਕੁਲ ਕਹਿੰਦੇ ਨੇ ਸਹੀ ਜਗ੍ਹਾ ਲੱਗਣੀ ਬਹੁਤ ਜ਼ਰੂਰੀ ਹੈ। ਤਾਂ ਕਿਸ ਤਰ੍ਹਾਂ ਇਹਨਾਂ ਦੇ ਵੱਲੋਂ ਡੋਨੇਸ਼ਨਸ ਨੂੰ ਸਹੀ ਤਰੀਕੇ ਨਾਲ ਕਿਸ ਤਰ੍ਹਾਂ ਯੂਜ਼ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਸਰ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਇੱਥੇ ਵੈਸੇ ਕੋਈ ਵੀ ਆਵੇ ਤਾਂ ਲੱਗੂਗਾ ਨਹੀਂ ਕਿ ਅਸੀਂ ਉਹਨਾਂ ਨੂੰ ਆਈਂ ਲੱਗੂਗਾ ਕਿ ਅਸੀਂ ਪ੍ਰਾਈਵੇਟ ਹਸਪੀਟਲ ਆਏ ਹਾਂ?
ਨਹੀਂ, ਸਾਨੂੰ ਤਾਂ ਇਹ ਲੱਗਦਾ ਵੀ ਜਿਹੜੇ ਸਾਡੇ ਪੇਸ਼ੈਂਟ ਜਾਂ ਇੱਥੇ ਜਿਹੜੇ ਐਡਮਿਸ਼ਨ ਹੁੰਦੇ ਵੀ ਉਹਨਾਂ ਨੂੰ ਫੀਲ ਹੋਵੇ ਵੀ ਇਹ ਸਾਨੂੰ ਬਹੁਤ ਬੈਟਰ ਅੱਛਾ ਲੱਗ ਫੀਲ ਹੋ ਰਿਹਾ। ਅਸੀਂ ਤਾਂ ਉਹਨਾਂ ਦੀ ਖੁਸ਼ੀ ਚਾਹੁੰਦੇ ਹਾਂ ਵੀ ਉਹ ਠੀਕ ਰਹਿਣ, ਉਹ ਖੁਸ਼ ਰਹਿਣ ਅਤੇ ਉਹਨਾਂ ਦਾ ਇਲਾਜ ਵਧੀਆ ਹੋ ਜਾਵੇ ਅਤੇ ਸਾਡੀ ਤਾਂ ਇਹੀ ਹਾਂਜੀ।
ਜੀ ਜੀ ਇੱਕ ਹੀ ਤਾਂ ਹੁੰਦਾ ਹੈ ਇੱਕ ਹੀ ਹੁੰਦਾ ਹੈ ਕਿ ਬਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ, ਚਾਹੇ ਸਸਤਾ, ਪਰ ਕੰਪਰੋਮਾਈਜ਼ ਹੈਲਥ ਦੇ ਕਿਸੇ ਦੇ ਨਾਲ ਵੀ ਨਹੀਂ ਹੋਣਾ ਚਾਹੀਦਾ।
ਬਿਲਕੁਲ ਤੁਸੀਂ ਠੀਕ ਕਿਹਾ, ਮਤਲਬ ਇਸ ਤੋਂ ਉੱਪਰ ਤੇ ਕੋਈ ਸੇਵਾ ਹੋ ਹੀ ਨਹੀਂ ਸਕਦੀ। ਮੈਂ ਨਿਸ਼ਕਾਮ ਬਿਰਧ ਆਸ਼ਰਮ ਤੋਂ ਹਾਂ। ਸਾਡੇ ਵੀ ਆਸ਼ਰਮ ਦੇ ਵਿੱਚ ਸੱਠ ਦੇ ਕਰੀਬ ਬਜ਼ੁਰਗ ਰਹਿੰਦੇ ਨੇ, ਜਿਨ੍ਹਾਂ ਦੀ ਪੂਰੀ ਦੇਖਭਾਲ ਆਪਣੇ ਪਰਿਵਾਰ ਦੀ ਤਰ੍ਹਾਂ, ਆਪਣੇ ਬੱਚਿਆਂ ਦੀ ਤਰ੍ਹਾਂ ਇੱਥੇ ਕਰਦੇ ਨੇ। ਔਰ ਸਾਡੀ ਐਂਬੂਲੈਂਸ ਤਕਰੀਬਨ ਡੇਲੀ ਚਾਰ ਪੰਜ ਮਰੀਜ਼ਾਂ ਨੂੰ ਲੈ ਕੇ ਇੱਥੇ ਆਉਂਦੀ ਹੈ ਤੇ ਬਹੁਤ ਅੱਛੀ ਕੇਅਰ ਹੋ ਰਹੀ ਹੈ। ਕੋਈ ਇਸ ਚੀਜ਼ ਦਾ ਮਤਲਬ ਜਵਾਬ ਨਹੀਂ ਹੈ। ਸਰਦਾਰ ਲੋੜ ਨਹੀਂ ਜੀ।
ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਮਤਲਬ।
ਸਰਦਾਰ ਅਮਰਜੀਤ ਸਿੰਘ ਜੀ, ਹਰਦੇਸ਼ ਜੈਨ ਜੀ ਔਰ ਹਰੀਓਮ ਜੈਨ ਜੀ, ਮੈਂ ਕਿਹਾ ਸਲੂਟ ਹੈ ਜੀ ਇਹਨਾਂ ਦੀ ਸੇਵਾ ਨੂੰ। ਮਤਲਬ ਇਸ ਤੋਂ ਉੱਤੇ ਸੇਵਾ ਨਹੀਂ ਹੋ ਸਕਦੀ।
ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ?
ਮਤਲਬ ਇੱਥੇ ਜਿਹੜੇ ਲੋਕ ਨਹੀਂ ਟ੍ਰੀਟਮੈਂਟ ਕਰਾ ਸਕਦੇ, ਇਹਨਾਂ ਕੋਲ ਆ ਕੇ ਅਗਰ ਉਹ ਜੋ ਵੀ ਹੈਗਾ ਦੇ ਦੇ, ਨਹੀਂ ਹੈ ਤਾਂ ਫ੍ਰੀ ਟ੍ਰੀਟਮੈਂਟ ਕਰਦੇ। ਸਭ ਤੋਂ ਬਹੁਤ ਵੱਡੀ ਗੱਲ ਹੈ ਸਮਾਜ ਵਾਸਤੇ।
ਉਹ ਬਹੁਤ ਵੱਡੀ ਗੱਲ ਹੈ।
ਜਿਹੜੇ ਨਹੀਂ ਪੇ ਕਰ ਸਕਦੇ, ਉਹਨਾਂ ਦਾ ਵੀ ਇਹ ਨਹੀਂ ਕਹਿੰਦੇ ਤੁਸੀਂ ਪੈਸੇ ਲਿਆਓ, ਇਹ ਟ੍ਰੀਟਮੈਂਟ ਕਰਨਗੇ, ਜੇ ਹੈਗਾ ਤਾਂ ਦੇ ਦਿਓ, ਨਹੀਂ ਤਾਂ ਫ੍ਰੀ ਹੈ। ਬਹੁਤ ਵੱਡੀ ਸੇਵਾ ਜੀ, ਸਲੂਟ ਹੈ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿਸੇ ਪ੍ਰਾਈਵੇਟ ਹਸਪੀਟਲ ਨਾਲੋਂ ਘੱਟ ਨਹੀਂ, ਪਰ ਰੇਟ ਪ੍ਰਾਈਵੇਟ ਹਸਪੀਟਲ ਵਰਗੇ ਨਹੀਂ, ਬਿਲਕੁਲ ਘੱਟ ਨੇ, ਬਹੁਤ ਜ਼ਿਆਦਾ ਘੱਟ ਨੇ। ਔਰ ਵੱਧ ਤੋਂ ਵੱਧ ਜੇਕਰ ਤੁਹਾਡੇ ਕੋਲ ਪੈਸੇ ਨਹੀਂ ਵੀ ਹੈਗੇ ਤਾਂ ਇਹਨਾਂ ਦੇ ਵੱਲੋਂ ਫ੍ਰੀ ਇਲਾਜ ਵੀ ਕੀਤਾ ਜਾ ਸਕਦਾ, ਪਰ ਇਹਦੇ ਲਈ ਉਹ ਇਨਸਪੈਕਸ਼ਨ ਜ਼ਰੂਰ ਕਰਨਗੇ, ਦੇਖਣਗੇ ਜ਼ਰੂਰ, ਪਰ ਤੁਹਾਨੂੰ ਖਾਲੀ ਹੱਥ ਨਹੀਂ ਮੋੜਨਗੇ। ਫ੍ਰੀ ਦੇ ਵਿੱਚ ਜਿਹੜਾ ਇਲਾਜ ਹੋਵੇਗਾ। ਔਰ ਕਿੱਥੇ ਹੋਵੇਗਾ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਸੁਥਰਾ, ਏਸੀ ਔਨ ਹੈ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਜਿਹੜੀ ਬੈਡਿੰਗ ਬਹੁਤ ਸਾਫ਼ ਸੁਥਰੀ ਹੈ। ਤਾਂ ਕਿਸੇ ਨੂੰ ਡਰਨ ਦੀ ਲੋੜ ਨਹੀਂ, ਕਿਉਂਕਿ ਇਹਨਾਂ ਤੋਂ ਸਾਫ਼ ਕਹੇ ਕਿਸੇ ਦੀ ਹੈਲਥ ਦੇ ਨਾਲ ਕੰਪਰੋਮਾਈਜ਼ ਨਹੀਂ ਕੀਤਾ ਜਾਵੇਗਾ। ਇਹ ਤਸਵੀਰਾਂ ਨੇ ਏਕ ਨੂਰ ਨੇਕੀ ਹਸਪੀਟਲ ਦੀ, ਜਿੱਥੇ ਬਹੁਤ ਸੋਹਣਾ ਅਰੇਂਜਮੈਂਟ ਜਿਹੜਾ ਕਿ ਇਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ। ਅਜੇ ਹੋਰ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾ ਬਲਵਿੰਦਰ ਨਾਲ ਮੈਂ ਹਰਸ਼ ਕੌਰ।